ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੇਸ਼ੀ ਭੁਗਤਣ ਆਏ ਇੱਕ ਸ਼ਖਸ ਦਾ ਕਤਲ ਕਰ ਦਿੱਤਾ ਗਿਆ ਹੈ। ਪੇਸ਼ੀ ਭੁਗਤਣ ਆਇਆ ਸੀਗਾ ਇੱਕ ਸ਼ਖਸ, ਤਾਂ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ, ਗੋਲੀ ਮਾਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਇੱਕ ਸ਼ਖਸ ਦੀ ਜਿਹੜੀ ਹੈ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਦੋ ਗੁੱਟਾਂ ਦੇ ਵਿਚਕਾਰ ਲੜਾਈ ਹੋਈ ਹੈ, ਫਾਇਰਿੰਗ ਹੋਈ ਹੈ ਤੇ ਇਸੇ ਦੌਰਾਨ ਇੱਕ ਸ਼ਖਸ ਦੀ ਜਿਹੜੀ ਹੈ ਮੌਤ ਹੋ ਗਈ ਹੈ ਗੋਲੀ ਲੱਗਣ ਦੇ ਨਾਲ। ਦੱਸਿਆ ਜਾ ਰਿਹਾ ਕਿ ਦੋ ਗਰੁੱਪ, ਇੱਕ ਗਰੁੱਪ ਸੀਗਾ ਜੋ ਉਹ ਪੇਸ਼ੀ ਭੁਗਤਣ ਦੇ ਲਈ ਆਇਆ ਸੀਗਾ ਤੇ ਦੂਜਾ ਗਰੁੱਪ ਜਿਹੜਾ ਉਹ ਕਾਰ ਤੇ ਸਵਾਰ ਹੋ ਕੇ ਆਉਂਦਾ ਤੇ ਇਸੇ ਦੌਰਾਨ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੌਰਾਨ ਇੱਕ ਸ਼ਖਸ ਦੀ ਮੌਤ ਹੋ ਜਾਂਦੀ ਹੈ ਜਿਹੜਾ ਕਿ ਪੇਸ਼ੀ ਭੁਗਤਣ ਦੇ ਲਈ ਆਇਆ ਸੀ। ਦੱਸਿਆ ਜਾ ਰਿਹਾ ਕਿ ਦੋ ਕਾਰਾਂ ਦੇ ਵਿੱਚ ਦੋ ਵੱਖ-ਵੱਖ ਗਰੁੱਪਾਂ ਦੇ ਲੋਕ ਸਨ ਅਤੇ ਇਹ ਵੀ ਪਤਾ ਲੱਗਿਆ ਕਿ ਕੋਈ ਪੇਸ਼ੀ ਭੁਗਤਣ ਵਾਸਤੇ ਇੱਕ ਗਰੁੱਪ ਜਾ ਰਿਹਾ ਸੀਗਾ ਤੇ ਦੂਜੇ ਗਰੁੱਪ ਦੇ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਗਿਆ। ਮੌਕੇ ਤੇ ਦੋਨੋਂ ਕਾਰਾਂ ਪੁਲਿਸ ਨੇ ਬਰਾਮਦ ਕਰ ਲਈਆਂ ਨੇ। ਤਾਂ ਇੱਕ ਸ਼ਖਸ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ, ਜਦਕਿ ਪੁਲਿਸ ਦਾ ਕਹਿਣਾ ਹੈ ਕਿ ਪੰਜ ਲੋਕਾਂ ਨੂੰ ਰਾਉਂਡ ਅਪ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ। ਫਿਲਹਾਲ ਪੁਲਿਸ ਮੌਕੇ ਤੇ ਪੁੱਜ ਕੇ ਜਾਂਚ ਕਰ ਰਹੀ ਹੈ ਤੇ ਦੂਜੇ ਪਾਸੇ ਗੋਲੀਬਾਰੀ 'ਚ ਜ਼ਖਮੀ ਹੋਏ ਸ਼ਖਸ ਨੂੰ ਫਾਜ਼ਿਲਕਾ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਤਾਂ ਫਾਜ਼ਿਲਕਾ ਦੇ ਵਿੱਚ ਇਹ ਵੱਡੀ ਵਾਰਦਾਤ ਹੋਈ ਹੈ, ਵੱਡੀ ਵਾਰਦਾਤ ਹੋਈ ਹੈ। ਫਾਜ਼ਿਲਕਾ ਦੇ ਸਿਵਲ ਹਸਪਤਾਲ ਤੇ ਸ਼ਮਸ਼ਾਨ ਘਾਟ ਦੇ ਵਿਚਾਲੇ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਕਿ ਪੇਸ਼ੀ ਭੁਗਤਣ ਆਏ ਇੱਕ ਸ਼ਖਸ ਦੀ ਮੌਤ ਹੋ ਗਈ ਹੈ ਗੋਲੀ ਲੱਗਣ ਦੇ ਨਾਲ। ਦੋ ਗੁੱਟਾਂ ਦੇ ਵਿੱਚ ਜਿਹੜੀ ਇਹ ਫਾਇਰਿੰਗ ਹੁੰਦੀ ਹੈ। ਕਾਰ ਦੇ ਵਿੱਚ ਸਵਾਰ ਹੋ ਕੇ ਆਏ ਸੀਗੇ, ਦੋ ਕਾਰਾਂ ਦੇ ਵਿੱਚ ਸਵਾਰ ਹੋ ਕੇ ਆਏ ਸੀਗੇ, ਵੱਖ-ਵੱਖ ਗਰੁੱਪ ਸੀਗਾ। ਇੱਕ ਗਰੁੱਪ ਜੋ ਜਾਣਕਾਰੀ ਸਾਹਮਣੇ, ਇੱਕ ਗਰੁੱਪ ਜੋ ਹੈ ਉਹ ਪੇਸ਼ੀ ਭੁਗਤਣ ਦੇ ਲਈ ਜਾ ਰਿਹਾ ਸੀਗਾ। ਇਸੇ ਦੌਰਾਨ ਦੂਜਾ ਗਰੁੱਪ ਆਉਂਦਾ ਹੈ ਕਾਰ ਦੇ ਵਿੱਚ ਸਵਾਰ ਹੋ ਕੇ ਤੇ ਧੜਾ ਧੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਤਾੜ ਤਾੜ। ਤਾਂ ਪਹਿਲੇ ਗਰੁੱਪ ਦੇ ਵਿੱਚੋਂ ਇੱਕ ਸ਼ਖਸ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਵੱਡੀ ਖਬਰ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ। ਪੇਸ਼ੀ ਭੁਗਤਣ ਆਏ ਸ਼ਖਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਬੜਾ ਹੀ ਮਾਹੌਲ ਪੰਜਾਬ ਦਾ ਖਰਾਬ ਹੋ ਰਿਹਾ ਹੈ। ਬਦਮਾਸ਼ਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਦਿਨ ਦਿਹਾੜੇ ਕੋਈ ਪੁਲਿਸ ਦਾ ਡਰ ਨਹੀਂ ਹੈ। ਤਾਂ ਪੇਸ਼ੀ ਭੁਗਤਣ ਆਇਆ ਸੀਗਾ ਬੰਦਾ, ਉਸ ਦਾ ਹੀ ਕਤਲ ਕਰ ਦਿੱਤਾ ਗਿਆ। ਤੁਸੀਂ ਵੇਖੋ ਕਿਸ ਤਰ੍ਹਾਂ ਦੀ ਸਥਿਤੀ ਪੰਜਾਬ ਦੇ ਵਿੱਚ ਹੋ ਰਹੀ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਵਿਗੜ ਰਹੀ ਹੈ, ਕਿਸ ਤਰ੍ਹਾਂ ਡਗਮਗਾ ਰਹੀ ਹੈ, ਇਹ ਤੁਸੀਂ ਵੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਜਦੋਂ ਨਿਤ ਦਿਨ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿ ਫਾਜ਼ਿਲਕਾ ਦੇ ਵਿੱਚ ਪੇਸ਼ੀ ਭੁਗਤਣ ਆਏ ਬੰਦੇ ਤੇ ਹੀ ਅਟੈਕ ਕਰ ਦਿੱਤਾ ਗਿਆ, ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਦੋ ਗਰੁੱਪਾਂ ਦੇ ਵਿਚਕਾਰ ਪੂਰੀ ਘਟਨਾ ਵਾਪਰੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ, ਫਾਜ਼ਿਲਕਾ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਦੋ ਗਰੁੱਪਾਂ ਦੇ ਵਿਚਕਾਰ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਇੱਕ ਗਰੁੱਪ ਪੇਸ਼ੀ ਭੁਗਤਣ ਦੇ ਲਈ ਆਇਆ ਸੀ, ਦੂਜਾ ਕਾਰ ਦੇ ਵਿੱਚ ਸਵਾਰ ਹੋ ਕੇ ਦੂਜਾ ਗਰੁੱਪ ਆਉਂਦਾ ਹੈ ਤੇ ਤਾੜ-ਤਾੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਇੱਕ ਸ਼ਖਸ ਜ਼ਖਮੀ ਹੁੰਦਾ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ।
ਅਰਨੀ ਵਾਲੇ ਤੋਂ ਪ੍ਰੀਤਾ ਪਾਲੂ, ਉਹਨਾਂ ਨੇ ਉਸ ਦੇ ਇੰਸਟਾਗ੍ਰਾਮ ਤੇ ਵੀ ਧਮਕੀਆਂ ਦਿੱਤੀਆਂ ਕਿ ਤੂੰ ਪਹੁੰਚ ਕੇ ਆਈ ਤਰੀਕ ਤੇ।
ਧਮਕੀਆਂ ਦਿੱਤੀਆਂ। ਪਹਿਲਾਂ ਵੀ ਧਮਕੀਆਂ ਦਿੱਤੀਆਂ ਇਹਨਾਂ, ਕੰਪਲੇਟਾਂ ਪਹਿਲਾਂ ਵੀ ਲੱਗੀਆਂ ਹੋਈਆਂ ਨੇ ਜੀ।
ਹਾਏ, ਧਮਕੀਆਂ ਦਿੱਤੀਆਂ ਉਹ। ਹਾਂ, ਅਸੀਂ ਐਸਐਸਪੀ ਦੇ ਦਫ਼ਤਰ ਵੀ ਲਾਈ ਏ।
ਐਸਐਸਪੀ ਦਫ਼ਤਰ ਪਹਿਲਾਂ ਵੀ ਕੰਪਲੇਟਾਂ ਲੱਗੀਆਂ ਹੋਈਆਂ ਜੀ।
ਬੱਬੂ, ਪ੍ਰੀਤਾ ਪਾਲੂ, ਗੋਲਡੀ, ਹਾਏ, ਹਾਂ।
ਬੱਬੂ, ਪ੍ਰੀਤਾ ਪਾਲੂ, ਗੋਲਡੀ, ਹੈਪੀ ਚਾਲਾਂ ਵਾਲਾ। ਹੋਰ
ਨਹੀਂ, ਇਹਦਾ ਜਿਹੜਾ ਫਾਇਰ ਨਾਲ ਸ਼ੂਟ ਕੀਤਾ ਗਿਆ, ਇਹਦਾ ਆਪਦਾ ਲਾਇਸੈਂਸੀ ਸੀਗਾ ਜਾਂ ਕਿਵੇਂ ਸੀਗਾ?
ਨਹੀਂ ਜੀ, ਨਹੀਂ ਜੀ, 2 ਨੰਬਰ 10 ਲਾਈ ਇਹਨਾਂ ਕੋਲੇ ਸਾਰਾ।
ਨਹੀਂ, ਦੋ ਨੰਬਰ ਦੇ।
5-4 ਦਿਨ ਪਹਿਲਾਂ ਅਸਲੇ ਵੀ ਦੋ ਫੜੇ ਗਏ।
ਹਾਏ, ਮੇਰਾ
ਅਸਲੇ ਵੀ ਇਹਨਾਂ ਕੋਲੋਂ
ਇਹਨਾਂ ਕੋਲੇ ਫਿਰ
ਇਹਨਾਂ ਕੋਲ 8-10 ਪਏ, 8-10 ਪਹਿਲਾਂ ਇਹਨਾਂ ਮੁੰਡਾ ਤਰੀਕ ਤੇ ਆਇਆ ਜੀ,
ਪਹਿਲਾਂ ਵੀ ਪੰਜ ਸੱਤ ਫੜੀਚੇ ਆ। ਅੱਠ ਗੈਂਗ ਵਰਕਾ ਦਾ ਜੀ,
ਉਹਨਾਂ ਨੇ
ਇਹਨਾਂ ਨੇ ਮਗਰੋਂ ਮਾਰਿਆ
ਤਰੀਕ ਤੇ ਆਇਆ ਸੀਗਾ ਜੀ।
ਪੁੱਜ ਕੇ ਪਰਸੋਂ
ਕੱਲਾ ਜਣਾ ਮੁੰਡਾ। ਗੱਡੀਆਂ ਦੋਵਾਂ ਵਿੱਚ ਹਥਿਆਰ ਮਿਲੇ ਆ।
ਚੁੱਪ ਚੁੱਪ। ਕੀ ਇਹ
ਹਾਂਜੀ,
ਦੋਵਾਂ ਗੱਡੀਆਂ 'ਚ ਹਥਿਆਰ ਮਿਲੇ ਆ।
ਆਇਆ ਕਿਵੇਂ ਸੀ ਫਾਜ਼ਿਲਕਾ, ਕਿਵੇਂ ਆਇਆ ਸੀ ਇਹ?
ਆ ਲਾਇਸੈਂਸੀ ਬੰਦੂਕ,
ਤਰੀਕ ਤੇ ਆਇਆ ਸੀ ਇੱਥੇ, ਸਾਡਾ ਵਕੀਲ ਵੀ ਹੋਣਾ
ਕਾਹਦੀ ਤਰੀਕ ਚੱਲਦੀ ਪਈ ਸੀ?
ਲਾਇਸੈਂਸੀ ਆ ਜੀ।
ਆ।
ਹਾਂਜੀ,
ਕ੍ਰਾਸ ਕੇਸ ਹੈਗਾ ਨਾ
ਕ੍ਰੋਸ ਕੇਸ ਸੀਗਾ ਇਹਨਾਂ ਨਾਲ।
ਕ੍ਰੋਸ ਕੇਸ।
ਕਿਸ ਚੀਜ਼ ਦਾ ਕ੍ਰੋਸ ਕੇਸ ਸੀਗਾ?
ਹਾਂਜੀ, ਪਹਿਲਾਂ ਲੜਾਈ ਹੋਈ ਹੈ ਜੀ ਇੱਕ ਵਾਰੀ।
ਹਾਏ ਹਾਏ
ਅੱਛਾ,
ਹੋਰ ਕਾਹਦਾ
ਹਾਏ ਹਾਏ ਹਾਏ
ਇਹ ਪੁਰਾਣੀ ਰੰਜਿਸ਼ ਸੀਗੀ ਕਹਿ ਸਕਦੇ ਇਹਨੂੰ।
ਪੁਰਾਣੀ ਰੰਜਿਸ਼ ਸੀ ਜੀ।
ਪੁਰਾਣੀ, ਹਾਏ ਹਾਏ।
ਕੀ ਨਾਮ ਕੀ ਸੀ ਇਹਨਾਂ ਦਾ ਜਿਹਨਾਂ ਦੀ ਮੌਤ ਹੋਈ?
ਨਾਮ ਕੀ ਸੀਗਾ ਜਿਨ੍ਹਾਂ ਦੀ ਮੌਤ ਹੋਈ ਹੈ?
ਹਾਂਜੀ, ਸਾਹਿਲਪ੍ਰੀਤ।
ਚੈਨਪ੍ਰੀਤ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਹਾਂਜੀ,
ਉਮਰ ਕਿੰਨੀ ਕੁ ਹੈ ਇਹਨਾਂ ਦੀ?
18.5 ਸਾਲ।
17.5 ਸਾਲ, 18 ਸਾਲ।
ਨਹੀਂ ਹੈਗੇ ਸੀ, ਪਰ ਸਾਨੂੰ ਅਸੀਂ ਕੋਰਟ ਕੰਮ ਕਰ ਰਹੇ ਸੀ, ਆਫਿਸ ਦੇ ਵਿੱਚ ਪਤਾ ਲੱਗਿਆ ਵੀ ਇੱਥੇ ਕੋਈ ਆਪਸ ਵਿੱਚ ਗੋਲੀਬਾਰੀ ਵੱਜੀ, ਕੋਈ ਇੱਕ ਬੰਦੇ ਦੀ ਡੈਥ ਹੋ ਗਈ ਹਸਪੀਟਲ।
ਹੂੰ। ਕਿੰਨੇ ਜਣੇ ਸੀਗੇ ਇਹ? ਕੌਣ ਕਿੱਥੋਂ ਆ ਰਹੇ ਸੀਗੇ?
ਇਹਦੇ ਬਾਰੇ ਸਾਨੂੰ ਕੋਈ ਨਹੀਂ ਪਤਾ, ਕਿਸੇ ਆਈ ਵਿਟਨੈਸ ਤਾਂ ਹੈ ਨਹੀਂ ਕਿ ਜਿਵੇਂ ਆ ਮਾਹੌਲ ਇੱਥੇ ਮੌਕੇ ਤੇ ਨਹੀਂ ਆਏ ਅਸੀਂ ਸਾਰੇ।
ਹਾਂ ਹਾਂ। ਕਿੰਨੀਆਂ ਗੱਡੀਆਂ ਨੇ ਜੀ ਜਿਹੜੀਆਂ ਟਕਰਾਈਆਂ ਨੇ?
ਇਹ ਦੋ ਹੀ ਨੇ ਆਪਸ ਵਿੱਚ।
ਇਹ ਕੀ ਮਾਰੀ ਗਈ ਕਿ ਐਕਸੀਡੈਂਟ ਹੋਇਆ ਜੀ?
ਨਹੀਂ, ਗੋਲੀ ਮਾਰੀ ਕਿਸੇ ਨੇ।
ਅੱਛਾ।
ਹਾਂ, ਬਾਕੀ ਫਰਾਰ ਹੋ ਗਏ ਨੇ ਬੰਦੇ।
ਕੱਢਦੇ ਸੀ ਮੌਕੇ ਤੇ ਆ ਗਏ।
ਇਹ ਗੱਡੀਆਂ ਕਿੰਨਾਂ ਦੀਆਂ ਨੇ ਜੀ?
ਇਹ ਦੋ ਗਰੁੱਪ ਹੈਗੇ ਸੀ ਕਹਿੰਦੇ, ਜਿਵੇਂ ਸਾਰੇ ਸੁਣੇ ਸੁਣਾਈ ਗੱਲ ਕਰ ਰਹੇ, ਦੋ ਗਰੁੱਪ ਹੈਗੇ ਸੀ, ਇੱਕ ਗਰੁੱਪ ਚਲਾ ਗਿਆ ਆ ਹੀ ਹੈ ਬਸ ਬਾਕੀ।
ਅੱਛਾ। ਹੂੰ।
ਉਹਨਾਂ ਨੂੰ ਦੋਵਾਂ ਨੂੰ ਤਾਂ ਪਾਤਾ ਜੀ ਹਸਪੀਟਲ ਕੱਢ ਕੇ।
ਹਾਂਜੀ।
ਦੋ ਜਣੇ ਸੀ, ਇੱਕ ਦੀ ਡੈਥ ਹੋਈ ਵਿਚਾਰੇ ਦੀ, ਇੱਕ ਜਣੇ ਨੂੰ ਹਸਪੀਟਲ ਕੱਢ ਕੇ ਸੀ ਪਾਤਾ ਸੀ।
ਅੱਛਾ ਜੀ। ਅੱਛਾ, ਇਹ ਕਿੱਥੋਂ ਆ ਕਿੱਥੋਂ ਰਹੇ ਸੀਗੇ?
ਫੀਡ ਬਹੁਤ ਜ਼ਿਆਦਾ। ਇਹਨਾਂ ਨਹੀਂ ਪਤਾ ਜੀ ਇੱਧਰੋਂ ਵੱਜੀਆਂ ਗੱਡੀਆਂ ਕਿਵੇਂ ਜੀ ਇਹਨਾਂ ਦੀਆਂ।
ਇਹਨੂੰ ਹੋਵੇ ਹੁਣ ਪੁਲਿਸ ਇਨਵੈਸਟੀਗੇਸ਼ਨ ਹੋਏਗੀ ਨਾ ਸਾਰੀ ਇੱਥੇ।
ਅਸੀਂ ਆ ਕੇ ਮੌਕੇ ਤੇ ਕੱਢਤਾ ਇਹਨਾਂ ਨੂੰ ਵਿਚਾਰੇ ਨੂੰ।
ਉਹ ਕਿੰਨੇ ਕੁ ਫਾਇਰ ਹੋਏ ਨੇ ਜੀ?
ਇੱਕ ਦੀ ਡੈਥ ਹੋ ਗਈ, ਇੱਕ ਦੀ ਨਹੀਂ, ਬਸ ਨਾਲ ਹੀ ਆਏ, ਬਰਾਬਰ ਹੀ ਆਏ ਜੀ ਉਦੋਂ।
ਤੁਸੀਂ ਮੌਕੇ ਤੇ ਸੀ?
ਫਾਇਰ ਕਿੰਨੇ ਕੁ ਸੀਗੇ?
ਖੈਰ ਤਾਂ ਨਹੀਂ ਧਿਆਨ ਰਿਹਾ ਜੀ, ਉਹ ਪਟਾਕੇ ਪਟੂਕੇ ਪੈ ਗਏ, ਨਹੀਂ ਪਤਾ ਨਹੀਂ ਲੱਗਿਆ।
ਦੋ ਗੋਲੀਆਂ ਵੱਜੀਆਂ ਕਹਿੰਦੇ ਸੀ।
ਤਿੰਨ ਗੋਲੀਆਂ ਦਾ ਸਾਹ ਹੈਗਾ ਅੰਦਰ।
ਹਾਂ, ਸਿਰ ਤੇ ਵੱਜੀ ਗੋਲੀ।
ਅੱਜ ਆਏ ਆ ਹਸਪਤਾਲ ਵਿੱਚ ਵੇਖਦੇ ਆ ਤੇ ਇੱਥੇ ਹਸਪਤਾਲ ਦੇ ਬਾਹਰ ਹੀ ਇੱਕ ਦੋ ਪਾਰਟੀਆਂ ਦਾ ਝਗੜਾ ਹੋਇਆ ਵਾ ਤੇ ਇੱਥੇ ਹਸਪਤਾਲ ਆਇਆ ਇੱਕ ਮਰੀਜ਼, ਉਸ ਤੋਂ ਬਾਅਦ ਫਿਰ ਪਤਾ ਕਰਦੇ
ਅੱਛਾ, ਨਹੀਂ ਮਰੀਜ਼ ਹੈ ਕਿ ਸਰ ਕੋਈ ਡੈਡ ਬੋਡੀ ਹੈ ਕਿ ਬੰਦਾ ਮਰ ਗਿਆ ਕਹਿੰਦੇ ਜੀ?
ਅਜੇ ਹਸਪਤਾਲ ਦਾ ਅੱਗੇ ਆ, ਲੱਗੀ ਸ਼ਾਟ ਉਹਦੇ ਸਿਰ 'ਚ, ਡੈਥ ਹੋ ਗਈ।
ਅੱਛਾ, ਡੈਥ ਹੋ ਗਈ ਹੈ। ਇਹ ਕੋਈ ਮਸਲਾ ਇਹ ਪਤਾ ਲੱਗਾ ਸਰ, ਲੜਾਈ ਕਾਹਦੀ ਹੈ, ਕਿਵੇਂ?
ਮਸਲਾ ਨਹੀਂ ਅਜੇ ਪਤਾ ਨਹੀਂ, ਅਜੇ ਤੇ ਪਤਾ ਲੱਗਦਾ ਹੀ ਹੈ ਜੀ, ਆਈ ਹੈ ਜੀ ਕਰਕੇ ਫਿਰ ਦੱਸ ਦਈਏ।
ਠੀਕ।